8 ਅਪ੍ਰੈਲ 1990 ਈਸਵੀ ਨੂੰ ਖਾੜਕੂ ਲਹਿਰ ਦੇ ਇੱਕ ਬਹੁਤ ਵੱਡੇ ਯੋਧੇ, ਜਿਨ੍ਹਾਂ ਦਾ ਨਾਮ ਜੁਗਰਾਜ ਸਿੰਘ ਤੂਫਾਨ ਕਰਕੇ ਅਸੀਂ ਯਾਦ ਕਰਦੇ ਹਾਂ, ਉਹਨਾਂ ਦੀ ਅੱਜ ਦੇ ਦਿਨ ਸ਼ਹੀਦੀ ਹੋਈ ਸੀ। ਕਿਵੇਂ ਸ਼ਹੀਦੀ ਹੋਈ, ਕਿੱਥੇ ਸ਼ਹੀਦੀ ਹੋਈ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗਰਾਜ ਸਿੰਘ ਤੂਫਾਨ ਇੱਕ ਐਸਾ ਨਾਮ ਸੀ, ਜਦੋਂ ਜ਼ਾਲਮ ਇਸ ਨਾਮ ਨੂੰ ਸੁਣਦੇ ਸੀ ਤੇ ਥਰ ਥਰ ਕੰਬਦੇ ਸੀ। ਜੁਗਰਾਜ ਸਿੰਘ ਤੂਫਾਨ ਸਰਦਾਰ ਮਹਿੰਦਰ ਸਿੰਘ ਦਾ ਇੱਕ ਇਕਲੌਤਾ ਪੁੱਤਰ ਸੀ, ਜੋ ਕਿ ਚੀਮਾ ਖੁਰਦ ਦੇ ਵਾਸੀ ਸੀਗੇ ਤੇ ਅਵਤਾਰ ਸਿੰਘ ਬ੍ਰਹਮਾ ਦੇ ਇਹ ਸਾਥੀ ਰਹੇ ਆ ਲੰਮਾ ਚਿਰ। 14 ਸਾਲ ਦੀ ਉਮਰ ਸੀ ਜਦੋਂ ਜੁਗਰਾਜ ਸਿੰਘ ਤੂਫਾਨ ਉਹਨਾਂ ਨੇ ਖਾੜਕੂ ਲਹਿਰ ਨੂੰ ਅਪਣਾ ਲਿਆ ਸੀਗਾ। ਜੁਗਰਾਜ ਸਿੰਘ ਤੂਫਾਨ ਦਾ ਨਾਮ ਉਦੋਂ ਸਾਰੇ ਪਾਸੇ ਲੋਕਾਂ ਨੂੰ ਸੁਣਨ ਦੇ ਵਿੱਚ ਮਿਲਿਆ ਜਦੋਂ ਇਹਨਾਂ ਨੇ ਇੱਕ ਬਹੁਤ ਵੱਡੇ ਅਫਸਰ, ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਬੜੇ ਜ਼ੁਲਮ ਕੀਤੇ ਸੀਗੇ, ਗੋਬਿੰਦ ਰਾਮ ਦਾ ਸੋਧਾ ਲਾਇਆ ਸੀ। ਗੋਬਿੰਦ ਰਾਮ ਨੇ ਬੜੇ ਝੂਠੇ ਮੁਕਾਬਲੇ ਬਣਾਏ, ਬੜੇ ਖਾੜਕੂਆਂ ਨੂੰ ਮਾਰਿਆ, ਸਿੱਖਾਂ ਨੂੰ ਮਾਰਿਆ। ਗੋਬਿੰਦ ਰਾਮ ਦਾ ਸੋਧਾ ਲਾਉਣ ਦੇ ਵਿੱਚ ਜੁਗਰਾਜ ਸਿੰਘ ਤੂਫਾਨ ਦਾ ਅਹਿਮ ਰੋਲ ਸੀ। ਹੁਣ ਇਹ ਸਰਕਾਰ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਏ। ਥਾਂ ਥਾਂ ਤੇ ਛਾਪੇ ਮਾਰੇ ਜਾਂਦੇ, ਜਿੱਥੇ ਕਿਤੇ ਵੀ ਸੂਹ ਮਿਲਦੀ ਕਿ ਤੂਫਾਨ ਸਿੰਘ ਇੱਥੇ ਹੈ, ਜੁਗਰਾਜ ਸਿੰਘ ਤੂਫਾਨ ਇੱਥੇ ਹੈ, ਜਦੋਂ ਪੁਲਿਸ ਉੱਥੇ ਪਹੁੰਚਦੀ ਤੇ ਜੁਗਰਾਜ ਸਿੰਘ ਤੂਫਾਨ ਉੱਥੋਂ ਨਿਕਲ ਜਾਂਦਾ। ਪੁਲਿਸ ਦੇ ਹੱਥ ਨਹੀਂ ਆਇਆ ਲੰਮਾ ਚਿਰ। ਸਮੇਂ ਨੇ ਆਪਣੀ ਚਾਲ ਚੱਲੀ ਕਿ ਇੱਕ ਦਿਨ ਇੱਕ ਪਿੰਡ ਮਾੜੀ ਬੁੱਚੀਆਂ ਦੇ ਵਿੱਚ ਇਹ ਆਪਣੇ ਪੰਜ ਸਾਥੀਆਂ ਦੇ ਨਾਲ ਉਸ ਪਿੰਡ ਦੇ ਵਿੱਚ ਕਿਸੇ ਘਰੇ ਜੁਗਰਾਜ ਸਿੰਘ ਤੂਫਾਨ ਟਿਕੇ ਹੋਏ ਸੀਗੇ। ਥੋੜੇ ਕੁ ਸਮੇਂ ਬਾਅਦ ਜਦੋਂ ਇਹਨਾਂ ਨੇ ਦੇਖਿਆ ਕਿ ਇਹਨਾਂ ਨੇ ਇਹ ਦੇਖਿਆ ਕਿ ਜਿਸ ਘਰ ਵਿੱਚ ਇਹ ਬੈਠੇ ਆ, ਉਹ ਸਾਰੇ ਘਰ ਨੂੰ ਪੁਲਿਸ ਨੇ, ਆਰਮੀ ਨੇ ਘੇਰਾ ਪਾ ਲਿਆ ਆ, ਹੁਣ ਕੋਈ ਰਾਹ ਨਹੀਂ ਹੈ ਭੱਜਣ ਦਾ।
ਨਾਲ ਦੀ ਨਾਲ ਜੁਗਰਾਜ ਸਿੰਘ ਤੂਫਾਨ ਦੇ ਮਨ ਵਿੱਚ ਇਹ ਵੀ ਗੱਲ ਆ ਗਈ ਕਿ ਅਸੀਂ ਇੱਥੇ ਬੈਠੇ ਆ, ਸਾਡੀ ਸੂਹ, ਸਾਡੀ ਖਬਰ ਕਿਸੇ ਸਾਡੇ ਹੀ ਸਾਥੀ ਨੇ ਦਿੱਤੀ ਹੈ, ਉਹ ਸਾਥੀ ਜਿਹੜਾ ਸ਼ਹਿਰ ਦੇ ਵਿੱਚ ਸਵੇਰੇ ਹੀ ਦਵਾਈ ਲੈਣ ਗਿਆ ਸੀਗਾ, ਆਪਣੇ ਨੇ ਗੱਦਾਰੀ ਕਰ ਲਈ। ਹੁਣ ਇਸ ਘਰ ਦੇ ਵਿੱਚ ਜਿੱਥੇ ਜੁਗਰਾਜ ਸਿੰਘ ਤੂਫਾਨ ਉਹਨੇ ਬੈਠੇ ਸੀ, ਇਹਨਾਂ ਨੇ ਸੋਚਿਆ ਇਸ ਘਰ ਵਿੱਚ ਰਹਿ ਕੇ ਆਪਾਂ ਲੜਾਈ ਨਹੀਂ ਕਰਨੀ, ਐਵੇਂ ਘਰ ਦਾ ਕੋਈ ਨੁਕਸਾਨ ਨਾ ਹੋਵੇ, ਮੁਕਾਬਲਾ ਕਰਾਂਗੇ, ਭੱਜਾਂਗੇ ਨਹੀਂ, ਪਰ ਥੋੜ੍ਹਾ ਜਿਹਾ ਹਟ ਕੇ ਕਰਾਂਗੇ। ਆਪਣੇ ਸਾਥੀਆਂ ਦੇ ਨਾਲ ਵਿਉਂਤ ਬਣਾਈ, ਤਿੰਨ ਸਾਥੀ ਇੱਕ ਪਾਸੇ, ਜੁਗਰਾਜ ਸਿੰਘ ਤੇ ਬਖਸ਼ੀਸ਼ ਸਿੰਘ ਇੱਕ ਪਾਸੇ। ਉਹਨਾਂ ਨੇ ਮੋਰਚੇ ਸਾਂਭੇ ਦੋ ਜਥੇ ਬਣਾ ਕੇ, ਦੋਨੇ ਜਥਿਆਂ ਨੇ ਪੁਲਿਸ ਦਾ, ਆਰਮੀ ਦਾ ਡਟ ਕੇ ਵਿਰੋਧ ਕੀਤਾ। ਉੱਧਰੋਂ ਵੀ ਗੋਲੀਆਂ ਚੱਲਦੀਆਂ, ਇੱਧਰੋਂ ਵੀ ਗੋਲੀਆਂ ਚੱਲਦੀਆਂ ਆ, ਅੰਨ੍ਹੇਵਾਹ ਗੋਲੀਆਂ ਉੱਧਰੋਂ ਆ ਰਹੀਆਂ, ਇੱਧਰੋਂ ਗੋਲੀਆਂ ਜਾ ਰਹੀਆਂ ਆ। ਤੇ ਇੱਕ ਗੋਲੀ ਜਦੋਂ ਆਉਂਦੀ ਹੈ ਜੁਗਰਾਜ ਸਿੰਘ ਤੂਫਾਨ ਦੇ ਵੱਜਦੀ ਹੈ, ਜ਼ਖਮੀ ਹੋ ਜਾਂਦੇ ਆ। ਇਹਨਾਂ ਦੇ ਸਾਥੀ ਬਖਸ਼ੀਸ਼ ਸਿੰਘ ਨੇ ਜੁਗਰਾਜ ਸਿੰਘ ਨੂੰ ਜ਼ਖਮੀ ਰੂਪ ਦੇ ਅੰਦਰ ਛੱਡ ਕੇ ਭੱਜਣ ਦੀ ਥਾਂ ਬਖਸ਼ੀਸ਼ ਸਿੰਘ ਨੇ ਜੁਗਰਾਜ ਸਿੰਘ ਨੂੰ ਚੁੱਕਿਆ ਆਪਣੇ ਮੋਢਿਆਂ ਤੇ ਤੇ ਇੱਕ ਟਰੈਕਟਰ ਦੇ ਉੱਤੇ ਇਹਨਾਂ ਨੂੰ ਬਿਠਾ ਦਿੱਤਾ। ਜਦੋਂ ਟਰੈਕਟਰ ਬਖਸ਼ੀਸ਼ ਸਿੰਘ ਚਲਾਉਣ ਲੱਗਾ, ਜਾਣ ਲੱਗੇ, ਖੇਡ ਇਹ ਬਣੀ ਕਿ ਇੱਕ ਖੇਤਾਂ ਦੇ ਵਿੱਚ ਜਾ ਕੇ ਉਹ ਟਰੈਕਟਰ ਫਸ ਜਾਂਦਾ ਹੈ। ਲੰਮਾ ਸਮਾਂ ਜਦੋਂ ਸੰਘਰਸ਼ ਕੀਤਾ ਕਿ ਟਰੈਕਟਰ ਬਾਹਰ ਨਿਕਲੇ, ਬੜੀ ਕੋਸ਼ਿਸ਼ ਕੀਤੀ ਪਰ ਨਹੀਂ ਨਿਕਲ ਪਾਇਆ। ਆਖਰ ਨੂੰ ਗੋਲੀਆਂ ਅੰਨ੍ਹੇਵਾਹ ਚੱਲਦੀਆਂ ਸਨ, ਕੁਝ ਕੁ ਗੋਲੀਆਂ ਸਰਦਾਰ ਬਖਸ਼ੀਸ਼ ਸਿੰਘ ਉਹਨਾਂ ਦੇ ਵੱਜਦੀਆਂ ਆ, ਉਹ ਉੱਥੇ ਹੀ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਜ਼ਖਮੀ ਜੁਗਰਾਜ ਸਿੰਘ ਤੂਫਾਨ ਦੇ ਵੀ ਗੋਲੀਆਂ ਵੱਜਦੀਆਂ ਆ ਤੇ ਉਹ ਵੀ ਸ਼ਹੀਦੀ ਦਾ ਜਾਮ ਪੀ ਜਾਂਦੇ। ਜਿਹੜੇ ਤਿੰਨ ਇਹਨਾਂ ਦੇ ਬਾਕੀ ਸਾਥੀ ਸੀਗੇ, ਉਹ ਸਾਰੇ ਇਸ ਐਕਸ਼ਨ ਦੇ ਵਿੱਚੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਤੁਸੀਂ ਇਹ ਗੱਲ ਸੰਗਤ ਜੀ ਸੋਚਿਓ, ਜੁਗਰਾਜ ਸਿੰਘ ਤੂਫਾਨ ਦੇ ਸੰਸਕਾਰ ਦੇ ਉੱਤੇ ਅਸੀਂ ਪੜ੍ਹਿਆ ਵੀ ਹੈ ਤੇ ਸੁਣਿਆ ਵੀ ਹੈ ਕਿ 3 ਤੋਂ 4 ਲੱਖ ਦੇ ਕਰੀਬ ਸੰਗਤ ਨੇ ਸ਼ਮੂਲੀਅਤ ਕੀਤੀ ਸੀ। ਉਹ ਸੰਗਤ ਵਿੱਚ ਹਿੰਦੂ, ਮੁਸਲਮਾਨ, ਈਸਾਈ ਸਾਰੇ ਪਹੁੰਚੇ ਹੋਏ ਸੀਗੇ, ਕਿਉਂਕਿ ਜੁਗਰਾਜ ਸਿੰਘ ਉਹਨਾਂ ਦਾ ਇੱਕ ਸੁਭਾਅ ਸੀਗਾ, ਉਹ ਗਰੀਬਾਂ ਦੀ ਬਹੁਤ ਮਦਦ ਕਰਦੇ ਸੀਗੇ। ਕਿਸੇ ਧੀ ਧਿਆਣੀ ਨੂੰ ਕੋਈ ਸਹੁਰਾ ਪਰਿਵਾਰ ਤੰਗ ਕਰਦਾ ਸੀਗਾ, ਉਹ ਸਹੁਰੇ ਪਰਿਵਾਰ ਨੂੰ ਸਮਝਾਉਣਾ ਤੇ ਧੀ ਧਿਆਣੀ ਨੂੰ ਉੱਥੇ ਵਸਾਉਣਾ।
ਕਿਸੇ ਧੀ ਦੇ ਕੋਲ ਪੈਸੇ ਨਹੀਂ ਹੈ ਵਿਆਹ ਵਾਸਤੇ, ਉਸ ਪਰਿਵਾਰ ਨੂੰ ਪੈਸੇ ਦੇ ਕੇ ਆਉਣੇ। ਕੋਈ ਗਰੀਬੀ ਦੀ ਲੜਾਈ ਲੜ ਰਿਹਾ ਤੇ ਗਰੀਬੀ ਦੇ ਵਿੱਚ ਜਾ ਕੇ ਉਹਨਾਂ ਦੀ ਮਦਦ ਕਰਨੀ। ਇਹ ਵੀ ਇੱਕ ਮਿੱਠ ਬੋਲੜਾ, ਸਾਰਿਆਂ ਦੇ ਨਾਲ ਮਿਲ ਵਰਤਣ ਵਾਲਾ ਸੁਭਾਅ ਸੀਗਾ ਜੁਗਰਾਜ ਸਿੰਘ ਤੂਫਾਨ ਦਾ। ਸੋ ਅੱਜ ਦੇ ਦਿਨ 8 ਅਪ੍ਰੈਲ 1990 ਈਸਵੀ ਨੂੰ ਜੁਗਰਾਜ ਸਿੰਘ ਤੂਫਾਨ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।